ਜ਼ਕਰੀਆ ਖਾਨ ਨੇ ਲਾਹੌਰ ਦਾ ਸੂਬੇਦਾਰ ਬਣਦੇ ਹੀ ਆਪਣੇ ਅਹਿਲਕਾਰਾਂ ਨੂੰ ਹੁਕਮ ਜਾਰੀ ਕਰ ਦਿੱਤਾ ਕਿ ਜਿੱਥੇ ਵੀ ਸਿੱਖ ਦਿਖਾਈ ਦਿੰਦਾ ਹੈ, ਉਸ ਨੂੰ ਮਾਰ ਦਿਓ, ਸਿੱਖਾਂ ਦਾ ਨਾਮੋ ਨਿਸ਼ਾਨ ਮਿਟਾ ਦਿਓ, ਖਤਮ ਕਰ ਦਿਓ। ਹੁਕਮ ਦਾ ਅਸਰ ਹੋਇਆ ਕਿ ਸਿੱਖਾਂ ਦੀ ਭਾਲ ਵਿੱਚ ਮੁਗਲ ਫੌਜਾਂ ਦਰ-ਬਦਰ ਸਿੱਖਾਂ ਦੀ ਖੋਜ ਕਰਨ ਲੱਗੀਆਂ। ਇਸ ਤੋਂ ਪਹਿਲਾਂ ਬਹੁਤ ਸਾਰੇ ਸਿੱਖ ਸ਼ਹੀਦੀਆਂ ਪ੍ਰਾਪਤ ਕਰ ਗਏ ਸਨ। ਬਾਕੀ ਬਚੇ ਘਰ-ਬਾਰ ਛੱਡ ਕੇ ਜੰਗਲਾਂ, ਪਹਾੜਾਂ, ਗੁਫਾਵਾਂ ਅਤੇ ਉਜਾੜਾਂ ਵਿੱਚ ਚਲੇ ਗਏ। ਰਾਤ ਨੂੰ ਬਾਹਰ ਆਉਂਦੇ, ਰਾਸ਼ਨ, ਜ਼ਰੂਰੀ ਵਸਤਾਂ ਲੁੱਟ ਕੇ ਮੁੜ ਜੰਗਲਾਂ ਵਿੱਚ ਚਲੇ ਜਾਂਦੇ। ਕਈ ਵਾਰ ਅੰਮ੍ਰਿਤਸਰ ਇਸ਼ਨਾਨ ਕਰਨ ਆ ਜਾਂਦੇ, ਗੁਰੂ ਜੀ ਦੇ ਦਰਸ਼ਨ ਕਰਦੇ। ਭਾਈ ਬੋਤਾ ਸਿੰਘ ਤੇ ਭਾਈ ਗਰਜਾ ਸਿੰਘ ਸਿੱਖ ਨੌਜਵਾਨ ਜੋਸ਼ੀਲੇ ਗੱਭਰੂ, ਜਿਨ੍ਹਾਂ ਤੇ ਗੁਰੂ ਬਾਜਾਂ ਵਾਲੇ ਸਤਿਗੁਰੂ ਦਾ ਹੱਥ ਸੀ, ਗੁਰੂ ਸਾਹਿਬ ਦੇ ਸਵਾ ਲਾਖ ਸੇ ਏਕ ਲੜਾਊਂ ਮਹਾਂਵਾਕ ਨੂੰ ਹਕੀਕਤ ਵਿੱਚ ਬਦਲਣ ਦਾ ਸੰਕਲਪ ਲਿਆ। ਸਮੇਂ ਦੀ ਹਕੂਮਤ ਨਾਲ ਸਿੱਧੇ ਟੱਕਰ ਲੈਣ ਲਈ ਤਿਆਰ ਹੋ ਗਏ। ਬਾਬਾ ਬੋਤਾ ਸਿੰਘ ਦਾ ਜਨਮ ਪਿੰਡ ਪੜਾਣਾ, ਜ਼ਿਲ੍ਹਾ ਅੰਮ੍ਰਿਤਸਰ ਦੇ ਕਿਸਾਨ ਪਰਿਵਾਰ ਵਿੱਚ ਹੋਇਆ ਸੀ। ਬਾਬਾ ਗਰਜਾ ਸਿੰਘ ਰੰਗਰੇਟਾ ਜੋ ਕਿ ਇਸ ਇਲਾਕੇ ਤੋਂ ਜਾਣੂ ਸੀ, ਇਸ ਇਲਾਕੇ ਦਾ ਜਾਣਕਾਰ ਸੀ। ਇਹ ਉਹ ਸਮਾਂ ਸੀ ਜਦੋਂ ਸਿੱਖਾਂ ਅਤੇ ਮੁਗਲੀਆ ਹਕੂਮਤ ਵਿੱਚ ਸਿਰ ਧੜ ਦੀ ਬਾਜ਼ੀ ਲੱਗੀ ਹੋਈ ਸੀ। ਮੁੱਠੀ ਭਰ ਸਿੱਖਾਂ ਨੇ ਮੁਗਲੀਆ ਫੌਜਾਂ ਦੇ ਨੱਕ ਵਿੱਚ ਦਮ ਕੀਤਾ ਹੋਇਆ ਸੀ। ਜਿਵੇਂ-ਜਿਵੇਂ ਹਕੂਮਤ ਦੀਆਂ ਜ਼ਬਰਦਸਤੀਆਂ ਵੱਧਦੀਆਂ ਗਈਆਂ, ਸਿੱਖ ਹੋਰ ਨਿਰਭੈ ਹੁੰਦੇ ਚਲੇ ਗਏ। ਇਸੇ ਸਮੇਂ ਹੀ ਵਿਦੇਸ਼ੀ ਹਮਲਾਵਰ ਵੀ ਹਿੰਦੁਸਤਾਨ ਤੇ ਹਮਲਾ ਕਰ ਰਹੇ ਸਨ। ਇਹ ਪੂਰੇ ਹਿੰਦੁਸਤਾਨ ਦੀ ਇੱਜ਼ਤ ਆਬਰੂ ਨੂੰ ਢਹਿ ਢੇਰੀ ਕਰਕੇ ਦੱਖਣ ਪਹੁੰਚ ਜਾਂਦੇ, ਕੋਈ ਵਿਰੋਧ ਨਹੀਂ ਕਰਦਾ ਸੀ। ਜਿਉਂ ਹੀ ਧਨ ਮਾਲ ਲੁੱਟ ਕੇ ਵਾਪਸ ਮੁੜਦੇ, ਪੰਜਾਬ ਦੀ ਧਰਤੀ ਤੇ ਸਿੱਖਾਂ ਨੇ ਇਹਨਾਂ ਲੁਟੇਰਿਆਂ ਨੂੰ ਹੀ ਲੁੱਟ ਲਿਆ। ਨਾਦਰ ਸ਼ਾਹ ਅਤੇ ਅਹਿਮਦ ਸ਼ਾਹ ਅਬਦਾਲੀ ਵਰਗਿਆਂ ਦੇ ਛੱਕੇ ਛੁਡਾ ਦਿੱਤੇ। ਅਜਿਹੇ ਹਾਲਾਤਾਂ ਵਿੱਚ ਵੀ ਭਾਈ ਬੋਤਾ ਸਿੰਘ ਤੇ ਭਾਈ ਗਰਜਾ ਸਿੰਘ ਨੌਜਵਾਨ ਹੋਏ ਹਨ। ਉਹਨਾਂ ਨੇ ਸਿੱਖਾਂ ਉੱਪਰ ਜ਼ੁਲਮ ਆਪਣੀਆਂ ਅੱਖਾਂ ਨਾਲ ਵੇਖਿਆ ਸੀ। ਜ਼ਕਰੀਆ ਖਾਨ ਲਾਹੌਰ ਦਾ ਸੂਬੇਦਾਰ ਸੀ, ਜੋ ਕਿ ਸਿੱਖਾਂ ਦਾ ਕੱਟੜ ਵਿਰੋਧੀ ਸੀ। ਸਿੱਖਾਂ ਦਾ ਖੁਰਾ ਖੋਜ ਮਿਟਾਉਣ ਲਈ ਤੁਲਿਆ ਹੋਇਆ ਸੀ। ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਦਾ ਮਿਲਾਪ ਅੰਮ੍ਰਿਤਸਰ ਭਾਈ ਮਨੀ ਸਿੰਘ ਜੀ ਦੁਆਰਾ ਹੋਇਆ ਸੀ, ਜਿਹੜੇ ਉਸ ਸਮੇਂ ਹਰਿਮੰਦਰ ਸਾਹਿਬ ਦੇ ਪ੍ਰਬੰਧ ਦੀ ਦੇਖਰੇਖ ਕਰ ਰਹੇ ਸਨ। ਇਹਨਾਂ ਅੰਮ੍ਰਿਤ ਦੀ ਦਾਤ ਭਾਈ ਮਨੀ ਸਿੰਘ ਕੋਲੋਂ ਹੀ ਪ੍ਰਾਪਤ ਕੀਤੀ। ਇਸ ਤੋਂ ਬਾਅਦ ਇਹਨਾਂ ਦਾ ਜੀਵਨ ਹੀ ਬਦਲ ਗਿਆ। ਗੁਰੂ ਅੱਗੇ ਅਰਦਾਸ ਕਰਨ ਲੱਗੇ ਕਿ ਕਦੋਂ ਮੌਕਾ ਮਿਲੇ ਕਿ ਮੁਗਲੀਆ ਹਕੂਮਤ ਨਾਲ ਦੋ ਦੋ ਹੱਥ ਕਰਨ ਦਾ। ਇਹਨਾਂ ਨਿਯਮ ਬਣਾ ਲਿਆ ਕਿ ਰੋਜ਼ ਹਰਿਮੰਦਰ ਸਾਹਿਬ ਇਸ਼ਨਾਨ ਕਰਨਾ। ਇਹਨਾਂ ਦੀ ਜ਼ਿੰਦਗੀ ਨੇ ਉਸ ਸਮੇਂ ਨਵਾਂ ਮੋੜ ਲਿਆ ਜਦੋਂ ਇਹ ਛੁਪਦੇ ਛੁਪਾਉਂਦੇ ਅੰਮ੍ਰਿਤਸਰ ਵੱਲ ਜਾ ਰਹੇ ਸਨ। ਰਸਤੇ ਵਿੱਚ ਹੀ ਕੁਝ ਮੁਗਲੀਆ ਅਹਿਲਕਾਰ ਗੱਲਾਂ ਕਰਦੇ ਪਏ ਸਨ। ਉਹਨਾਂ ਦੇ ਕੰਨਾਂ ਵਿੱਚ ਕੁਝ ਆਵਾਜ਼ਾਂ ਪਈਆਂ। ਇੱਕ ਬੋਲਿਆ ਕਿ ਸਿੱਖ ਲੱਗਦੇ ਹਨ। ਉਸ ਦੇ ਸਾਥੀ ਨੇ ਕਿਹਾ ਕਿ ਸਿੱਖ ਕਿੱਥੋਂ ਆ ਜਾਣਗੇ, ਜ਼ਕਰੀਆ ਖਾਨ ਨੇ ਇਹਨਾਂ ਸਿੱਖਾਂ ਦਾ ਖਾਤਮਾ ਹੀ ਕਰ ਦਿੱਤਾ ਹੈ। ਹੁਣ ਕੋਈ ਚੋਰ ਉਚੱਕਾ ਜਾਂ ਕਾਇਰ ਹੋਵੇਗਾ ਜੋ ਇੱਥੇ ਆਵੇਗਾ, ਜੋ ਡਰਦਾ ਲੁਕਿਆ ਫਿਰਦਾ ਹੈ। ਇਹ ਗੱਲਾਂ ਕਰਦੇ ਮਜ਼ਾਕ ਉਡਾ ਰਹੇ ਸਨ, ਪਰ ਇਹ ਸ਼ਬਦ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਜੀ ਨੂੰ ਬਹੁਤ ਪਰੇਸ਼ਾਨ ਕਰ ਰਹੇ ਸਨ। ਬਾਰ-ਬਾਰ ਕੰਨਾਂ ਵਿੱਚ ਗੂੰਜ ਰਹੇ ਸਨ, ਇਹ ਕੋਈ ਕਾਇਰ ਹੋਵੇਗਾ। ਉਹਨਾਂ ਦੇ ਪੈਰ ਉਸੇ ਥਾਂ ਹੀ ਰੁਕ ਗਏ। ਸੋਚਣ ਲੱਗੇ, ਇਹ ਲੋਕ ਠੀਕ ਹੀ ਕਹਿ ਰਹੇ ਹਨ, ਅਸੀਂ ਸਵਾਰਥੀ ਹੋ ਗਏ ਹਾਂ, ਤਾਂ ਹੀ ਛੁਪਦੇ ਛੁਪਾਉਂਦੇ ਫਿਰਦੇ ਹਾਂ। ਸਾਨੂੰ ਗੁਰੂ ਨਾਲ ਕੀਤੇ ਹੋਏ ਵਾਅਦੇ ਪੂਰੇ ਕਰਨੇ ਹੋਣਗੇ। ਬਾਬਾ ਗਰਜਾ ਸਿੰਘ ਤੇ ਬਾਬਾ ਬੋਤਾ ਸਿੰਘ ਨੇ ਤਰਨ ਤਾਰਨ ਤੋਂ 6 ਮੀਲ ਦੀ ਦੂਰੀ ਤੇ ਸਰਾਂ ਨੂਰਦੀਨ ਦੇ ਕੋਲ ਲਾਹੌਰ ਨੂੰ ਜਾਣ ਵਾਲੀ ਸੜਕ ਤੇ ਨਾਕਾ ਲਾ ਦਿੱਤਾ। ਹਰ ਆਉਣ ਜਾਣ ਵਾਲਿਆਂ ਤੋਂ ਚੁੰਗੀ ਵਸੂਲ ਕਰਨ ਲੱਗੇ। ਲੋਕ ਵੀ ਇਹਨਾਂ ਨੂੰ ਚੁੰਗੀ ਦੇਣ ਤੋਂ ਮਨ੍ਹਾ ਨਹੀਂ ਕਰਦੇ ਸਨ। ਬਾਬਾ ਬੋਤਾ ਸਿੰਘ ਦੇ ਹੱਥ ਵਿੱਚ ਸੋਟਾ ਫੜਿਆ ਹੋਇਆ ਸੀ ਤੇ ਨਾਕੇ ਤੇ ਖੜ੍ਹਾ ਸੀ ਅਤੇ ਕਹਿ ਰਿਹਾ ਸੀ ਕਿ ਇੱਥੇ ਸਿੱਖ ਰਾਜ ਸਥਾਪਿਤ ਹੋ ਗਿਆ ਹੈ ਅਤੇ ਜ਼ਕਰੀਆ ਖਾਨ ਨੂੰ ਇੱਕ ਚਿੱਠੀ ਲਿਖ ਦਿੱਤੀ ਤਾਂ ਕਿ ਉਸ ਨੂੰ ਵੀ ਪਤਾ ਲੱਗੇ ਕਿ ਸਿੱਖ ਕਦੇ ਖਤਮ ਨਹੀਂ ਹੁੰਦੇ। ਚਿੱਠੀ ਵਿੱਚ ਇਹ ਲਿਖਿਆ ਸੀ: ਚਿੱਠੀ ਲਿਖੇ ਸਿੰਘ ਬੋਤਾ, ਵਿੱਚ ਰਾਹ ਖੜੋਤਾ, ਆਨਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ, ਆਖੋ ਖਾਨੋ ਭਾਬੀ ਨੂੰ, ਇਉਂ ਆਖੇ ਸਿੰਘ ਬੋਤਾ। ਸਿੱਖਾਂ ਦੀ ਇਸ ਤੋਂ ਵੱਡੀ ਸੂਰਬੀਰਤਾ, ਬਹਾਦਰੀ, ਨਿਡਰਤਾ, ਕੌਮੀ ਹੋਂਦ ਪ੍ਰਤੀ ਦ੍ਰਿੜਤਾ ਦੀ ਮਿਸਾਲ ਹੋ ਹੀ ਨਹੀਂ ਸਕਦੀ ਹੈ। ਜ਼ਕਰੀਆ ਖਾਨ ਨੇ ਦੋ ਸਿੰਘਾਂ ਦੀ ਫੌਜ ਨਾਲ ਟਾਕਰਾ ਕਰਨ ਲਈ ਭਾਰੀ ਦਲ ਬਲ ਭੇਜਿਆ, ਆਪਣੇ ਅਹਿਲਕਾਰਾਂ ਨੂੰ ਚੜ੍ਹਾਈ ਕਰਨ ਦਾ ਹੁਕਮ ਦਿੱਤਾ। ਪਰ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਡਰੇ ਨਹੀਂ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਨਾਅਰੇ ਲਾਉਂਦੇ ਹੋਏ ਮੈਦਾਨ ਵਿੱਚ ਮੁਗਲੀਆ ਫੌਜਾਂ ਦਾ ਸਾਹਮਣਾ ਕਰਦੇ ਰਹੇ। ਕਿ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਨੇ ਮੁਗਲਾਂ ਦੇ ਕਈ ਅਹਿਲਕਾਰਾਂ, ਸਿਪਾਹੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਬਹਾਦਰੀ ਨਾਲ ਮੁਕਾਬਲਾ ਕੀਤਾ। ਜਿੱਥੇ ਹਜ਼ਾਰਾਂ ਦੀ ਫੌਜ ਸੀ, ਉੱਥੇ ਦੋ ਸਿੰਘ ਹੀ ਮੁਕਾਬਲਾ ਕਰ ਰਹੇ ਸਨ। ਆਖਰ 27 ਜੁਲਾਈ 1939 ਈਸਵੀ ਨੂੰ ਸ਼ਹਾਦਤ ਦਾ ਜਾਮ ਪੀ ਕੇ ਗੁਰੂ ਦੀ ਨਿੱਘੀ ਗੋਦ ਵਿੱਚ ਬਿਰਾਜੇ। ਸਿੱਖ ਜਗਤ ਇਹਨਾਂ ਸੂਰਮਿਆਂ ਨੂੰ ਦਿਲੋਂ ਸਲੂਟ ਕਰਦਾ ਹੈ। ਸਿੱਖੀ ਦੇ ਸਵੈਮਾਨ, ਸਿੱਖੀ ਦੀ ਪਹਿਚਾਣ, ਸਿੱਖੀ ਦੀ ਹੋਂਦ, ਸਿੱਖ ਕੌਮ ਵਿੱਚ ਆਪਣੇ ਰਾਜ ਲਈ ਦ੍ਰਿੜਤਾ ਦਾ ਜੋ ਜਜ਼ਬਾ ਪੁਰਾਤਨ ਸਿੱਖਾਂ ਵਿੱਚ ਸੀ, ਉਹ ਜਜ਼ਬਾ, ਉਹ ਭਾਵਨਾ, ਉਹ ਨਿਡਰਤਾ, ਉਹ ਕੁਰਬਾਨੀ, ਉਹ ਬਹਾਦਰੀ ਅੱਜ ਸਿੱਖ ਕੌਮ ਵਿੱਚੋਂ ਕਿਤੇ ਉੱਡ ਪੁੱਡ ਗਈ ਹੈ।